ਸੁਖਬੀਰ ਬਾਦਲ ਸਿਆਂ, ਤੂੰ ਕੱਲ ਪਰਸੋਂ ਆਇਆ ਸੀ ਮੇਰੇ ਏਰੀਏ ਦੇ ਵਿੱਚ ਤੇ ਔਰਤਾਂ ਖੜੀਆਂ ਬੀਬੀਆਂ ਨੂੰ ਪੁੱਛ ਰਿਹਾ ਕਿ ਜਿਹੜਾ ਭਗਵੰਤ ਮਾਨ ਆ ਉਹ ਪੀਟੀਸੀ ਤੇ ਵੇਖ ਰਿਹਾ। ਮੈਨੂੰ ਪਤਾ, ਤੁਸੀਂ ਆਹ ਵੇਖੋ ਬਿੱਲ ਆਏ ਹੋਏ ਆ ਗਰੀਬ ਬੀਬੀਆਂ ਨੂੰ, ਤੇ ਜਿਹੜਾ ਕਹਿ ਲਓ ਬੀਬੀਆਂ ਵਿਖਾਈ ਜਾਂਦੀਆਂ ਐ ਕਰਕੇ ਵੀ ਸਾਡੇ ਬਿੱਲ ਆਏ ਆ। ਫਿਰ ਤੂੰ ਇਹ ਗੱਲ ਕਹਿ ਰਿਹਾ ਕਿ ਭਗਵੰਤ ਮਾਨ ਨੇ ਹਜ਼ਾਰ ਰੁਪਈਆ ਪਾਇਆ, ਤੁਹਾਡਾ ਹਜ਼ਾਰ ਰੁਪਈਆ ਆ ਗਿਆ। ਉਹ ਬੀਬੀਆਂ ਕਹੀ ਜਾਂਦੀਆਂ ਵੀ ਹਜ਼ਾਰ ਰੁਪਈਆ ਨਹੀਂ ਆਇਆ। ਸੁਖਬੀਰ ਬਾਦਲ ਸਿਆਂ, ਤੂੰ ਪੰਜਾਬ ਬਚਾਓ ਯਾਤਰਾ ਤੋਰੀ ਆ, ਹੁਣ ਆ ਪੰਜਾਬ ਬਚਾਓ ਯਾਤਰਾ ਦੇ ਵਿੱਚ ਵਾਕਈ ਪੰਜਾਬ ਬਚਦਾ ਕਿ ਨਹੀਂ ਬਚਦਾ, ਆ ਤੈਨੂੰ ਤੇਰੇ ਗੱਲਾਂ ਦਾ ਜਵਾਬ ਦੇਣ ਲੱਗਿਆ। ਤੂੰ ਕੱਲ ਪਰਸੋਂ ਆਇਆ ਸੀ ਮੇਰੇ ਏਰੀਏ ਦੇ ਵਿੱਚ ਤੇ ਔਰਤਾਂ ਖੜੀਆਂ ਬੀਬੀਆਂ ਨੂੰ ਪੁੱਛ ਰਿਹਾ ਕਿ ਜਿਹੜਾ ਭਗਵੰਤ ਮਾਨ ਆ ਉਹ ਪੀਟੀਸੀ ਤੇ ਵੇਖ ਰਿਹਾ। ਮੈਨੂੰ ਪਤਾ, ਤੁਸੀਂ ਆਹ ਵੇਖੋ ਬਿੱਲ ਆਏ ਹੋਏ ਆ ਗਰੀਬ ਬੀਬੀਆਂ ਨੂੰ, ਤੇ ਜਿਹੜਾ ਕਹਿ ਲਓ ਬੀਬੀਆਂ ਵਿਖਾਈ ਜਾਂਦੀਆਂ ਐ ਕਰਕੇ ਵੀ ਸਾਡੇ ਬਿੱਲ ਆਏ ਆ। ਫਿਰ ਤੂੰ ਇਹ ਗੱਲ ਕਹਿ ਰਿਹਾ ਕਿ ਭਗਵੰਤ ਮਾਨ ਨੇ ਹਜ਼ਾਰ ਰੁਪਈਆ ਪਾਇਆ, ਤੁਹਾਡਾ ਹਜ਼ਾਰ ਰੁਪਈਆ ਆ ਗਿਆ। ਉਹ ਬੀਬੀਆਂ ਕਹੀ ਜਾਂਦੀਆਂ ਵੀ ਹਜ਼ਾਰ ਰੁਪਈਆ ਨਹੀਂ ਆਇਆ। ਆ ਹੁਣ ਬੀਬੀਆਂ ਜਿਹੜੀਆਂ ਆਈਆਂ ਜਾਂ ਜਿਹੜੇ ਲੋਕ ਤੇਰੀ ਪੰਜਾਬ ਬਚਾਓ ਯਾਤਰਾ ਦੇ ਵਿੱਚ ਤੇਰੀਆਂ ਗੱਲਾਂ ਸੁਣਦੇ ਆ ਤੇ ਉਹ ਦੱਸਦੇ ਆ ਸਾਡੇ ਨਾਲ ਆਹ ਕੰਮ ਹੋ ਰਿਹਾ। ਇੱਕ ਬੀਬੀ ਸੀ ਜਿਹੜੀ ਦੱਸ ਰਹੀ ਸੀ, ਉਹ ਮੁਕਤਸਰ ਏਰੀਆ ਦੱਸਿਆ ਉਹਨੇ ਤੇ ਉਹਦਾ ਕਮਰਾ ਸੱਤ ਫੁੱਟ ਤੇ ਖੜਾ ਹੋਇਆ, ਤੇ ਤੂੰ ਅੱਗੋਂ ਉਹਨੂੰ ਜਵਾਬ ਪਤਾ ਕੀ ਕਿਹਾ ਕਿ ਆਪਣੀ ਸ਼੍ਰੋਮਣੀ ਅਕਾਲੀ ਦਲ ਆਉਣ ਦਿਓ, ਜਿਹੜੇ ਧੱਕੇਸ਼ਾਹੀਆਂ ਹੋ ਰਹੀਆਂ ਸਾਰੀਆਂ ਬੰਦ ਕਰਾਂਗੇ। ਤੇਰੀ ਸਰਕਾਰ ਦੇ ਵਿੱਚ ਧੱਕੇਸ਼ਾਹੀਆਂ ਗਿਣਾਉਣ ਲੱਗ ਗਏ ਨਾ ਤੇ ਉਹ ਲੋਕਾਂ ਤੋਂ ਗਿਣੀਆਂ ਨਹੀਂ ਜਾਣੀਆਂ। ਤੇਰੀ ਸਰਕਾਰ ਦਸ ਸਾਲ ਰਹੀ ਆ ਤੇ ਜਿਹੜੇ ਪਿੰਡਾਂ ਦੇ ਵਿੱਚ ਤੇਰੇ ਚੰਗੇ ਲੀਡਰ ਬੈਠੇ ਆ, ਉਹਨਾਂ ਪਿੰਡਾਂ ਦੇ ਸਕੂਲ ਪੰਜਵੀਂ ਤੋਂ ਗਾਂਹ ਨਹੀਂ ਹੋਏ। ਕਿਹੜੀਆਂ ਗੱਲਾਂ ਕਰਦਾ ਸੁਖਬੀਰ ਸਿਆਂ, ਤੂੰ ਕਰੇਂਗਾ ਧੱਕੇਸ਼ਾਹੀਆਂ ਦੀ ਗੱਲ? ਉਹਨਾਂ ਨੂੰ ਇਹ ਸੀ ਕਿਤੇ ਗਰੀਬਾਂ ਦੇ ਬੱਚੇ ਪੜ੍ਹ ਨਾ ਲੈਣ, ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟਾ ਮਾਰ। ਹੁਣ ਰਹੀ ਗੱਲ ਕਿ ਤੂੰ ਗੱਲ ਕਰ ਰਿਹਾ ਪੰਜਾਬ ਬਚਾਉਣ ਦੀ, ਪੰਜਾਬ ਬਚਾਓ ਯਾਤਰਾ, ਪੰਜਾਬ ਬਚਾਓ ਯਾਤਰਾ ਉਂਗਲਾਂ ਲਾ ਕੇ ਨਹੀਂ ਪੰਜਾਬ ਬਚਣਾ ਵੀ ਆ ਚੋਪੜ ਕੇ ਉਂਗਲਾਂ ਲਾਤੀਆਂ ਤੇ ਯਾਤਰਾ ਆਹਾਂ, ਇਹ ਐ ਯਾਤਰਾ ਨਹੀਂ ਚੱਲਦੀਆਂ। ਪੰਜਾਬ ਬਚਾਓ ਯਾਤਰਾ ਦਾ ਮਤਲਬ ਪੰਜਾਬ ਬਚਾਓ, ਤੇ ਬਚੂਗਾ ਕਿਵੇਂ? ਹਜ਼ਾਰ ਹਜ਼ਾਰ ਰੁਪਈਏ ਚ। ਲੈ ਸੁਖਬੀਰ ਸਾਹਿਬ, ਕਰੋ ਗੂਗਲ ਪੇ ਜਾਰੀ। ਜੇਕਰ ਤੁਹਾਡਾ ਘਰ ਉਹ ਹਜ਼ਾਰ ਰੁਪਈਏ ਤੇ ਬੈਠਾ, ਜੇ ਤੁਹਾਡਾ ਘਰ ਚਾਹ ਪਾਣੀ ਤੋਂ ਬੈਠਾ, ਜਾਂ ਮੈਂ ਵਾਅਦਾ ਕਰਦਾ ਕਿ ਗੂਗਲ ਪੇ ਨੰਬਰ ਜਾਰੀ ਕਰੋ, ਹਜ਼ਾਰ ਰੁਪਈਆ ਸੈਂਡ ਮੈਂ ਕਰੂੰਗਾ। ਇਹ ਬੀਬੀਆਂ ਨੂੰ ਕਹਿ ਰਿਹਾ ਕਿ ਤੁਹਾਡਾ ਹਜ਼ਾਰ ਰੁਪਈਆ ਨਹੀਂ ਆਇਆ। ਉਹ ਹਜ਼ਾਰ ਰੁਪਈਆ ਭਗਵੰਤ ਮਾਨ ਨੇ ਦੇਣਾ ਕਿੱਥੋਂ ਆ? ਪੰਜਾਬ ਦੇ ਖਜ਼ਾਨੇ ਚੋਂ ਦੇਣਾ। ਜੇਕਰ ਇੱਕ ਕਰੋੜ ਔਰਤ ਨੂੰ ਵੀ ਹਜ਼ਾਰ ਹਜ਼ਾਰ ਰੁਪਈਆ ਦਿੱਤਾ ਜਾਵੇ, ਇੱਕ ਹਜ਼ਾਰ ਕਰੋੜ ਬਣਦਾ, ਤੇ ਬਾਰਾਂ ਮਹੀਨਿਆਂ ਦਾ ਬਾਰਾਂ ਹਜ਼ਾਰ ਕਰੋੜ ਤੇ ਪੰਜਾਂ ਸਾਲਾਂ ਦਾ ਸੱਠ ਹਜ਼ਾਰ ਕਰੋੜ ਰੁਪਈਆ ਬਣਦਾ। ਸੁਖਬੀਰ ਸਿਆਂ।
ਸੱਠ ਹਜ਼ਾਰ ਕਰੋੜ ਰੁਪਈਆ ਇਹ ਪੰਜਾਬ ਦੇ ਖਜ਼ਾਨੇ ਚੋਂ ਹੀ ਲੱਗਣਾ। ਮੈਨੂੰ ਗੱਲ ਦੱਸ ਕਿ ਤੁਹਾਡੀ ਜਿਹੜੀ ਤਨਖਾਹ, ਉਹ ਪੈਨਸ਼ਨ, ਉਹ ਲੱਖਾਂ ਰੁਪਈਆਂ ਚ ਆ। ਅੱਜ ਦੀ ਦਿਹਾੜੀ ਆ ਜਿਹੜੀ, ਉਹ ਚਾਰ ਸੌ ਰੁਪਈਏ ਦੇ ਵਿੱਚ ਪੂਰੀ ਨਹੀਂ ਪੈਂਦੀ। ਜਿਹੜਾ ਅੱਸੀ ਹਜ਼ਾਰ ਰੁਪਈਏ ਤੇ ਤਨਖਾਹ ਕਰੀ ਜਾਂਦਾ, ਉਹਦੀ ਪੂਰੀ ਨਹੀਂ ਪੈਂਦੀ। ਜਿਹੜਾ ਚਾਲੀ ਹਜ਼ਾਰ ਰੁਪਈਏ ਤੇ ਲੱਗਿਆ, ਉਹ ਕਹਿੰਦਾ ਮੇਰੀ ਤਨਖਾਹ ਵਧਾਓ। ਤੇ ਜਿਹੜੀਆਂ ਬੀਬੀ ਡਿਊਟੀ ਲੱਗੀਆਂ, ਜਿਨ੍ਹਾਂ ਨੂੰ ਮਹੀਨੇ ਦੀ ਤਨਖਾਹ ਪੰਜ ਪੰਜ ਚਾਰ ਚਾਰ ਹਜ਼ਾਰ ਆਉਂਦੀ ਆ, ਉਹ ਬੀਬੀਆਂ ਕਹਿੰਦੀਆਂ ਤਨਖਾਹ ਥੋੜੀ ਆ। ਤੇ ਫਿਰ ਹਜ਼ਾਰ ਰੁਪਈਆ ਮਹੀਨੇ ਦਾ ਕਿਵੇਂ ਜ਼ਿਆਦਾ ਹੋ ਸਕਦਾ? ਕਿਉਂਕਿ ਉਹ ਫ੍ਰੀ ਮਿਲਣਾ। ਤੇਤੀ ਰੁਪਈਏ ਦਿਹਾੜੀ ਦੇ ਬਣਦੇ ਆ ਸੁਖਬੀਰ ਸਿਆਂ, ਤੇਤੀ ਰੁਪਈਏ। ਤੇ ਤੇਤੀ ਰੁਪਈਆਂ ਦੇ ਵਿੱਚ ਅੱਜ ਕੱਲ ਤਾਂ ਦੁੱਧ ਵੀ ਸੱਠ ਰੁਪਈਏ ਕਿਲੋ ਪਿਓਰ ਨਹੀਂ ਮਿਲਦਾ। ਤੇ ਪੰਜਾਬ ਬਚਾਉਣ ਦੀ ਗੱਲ ਕਰ, ਕਿੱਡਾ ਕੁ ਤਾਂ ਤੂੰ ਪੰਜਾਬ ਬਚਾਓ ਯਾਤਰਾ ਦੇ ਵਿੱਚ ਲੋਕਾਂ ਨੂੰ ਸਮਝਾਈ ਜਾਨਾ, ਕਿੱਡਾ ਕੁ ਤਾਂ ਪੰਜਾਬ ਬਚਾਓ ਯਾਤਰਾ ਦੇ ਵਿੱਚ ਪੰਜਾਬ ਨੂੰ ਅੱਗੇ ਕਿਵੇਂ ਲੈ ਕੇ ਜਾਣਾ ਉਹ ਦੱਸੀ ਜਾਨਾ। ਜਿਹੜੇ ਤੇਰੇ ਪਿੰਡਾਂ ਦੇ ਲੀਡਰ ਆ, ਉਹ ਬੰਦੇ ਇਕੱਠੇ ਕਰ ਲੈਂਦੇ ਆ, ਜਿਵੇਂ ਅੱਗੇ ਮੁਕਤਸਰ ਦੀਆਂ ਰੈਲੀਆਂ 'ਚ ਹੁੰਦਾ ਸੀ। ਹੁਣ ਮੈਂ ਫਿਰ ਤੋਂ ਆਣਾ ਕਿ ਜੇਕਰ ਪੰਜਾਬ ਬਚਾਉਣਾ ਤੇ ਪੰਜਾਬ ਐ ਨਹੀਂ ਬਚਣਾ। ਕੀ ਗੱਲ, ਤੁਸੀਂ ਇਕਵੰਜਾ ਹਜ਼ਾਰ ਸ਼ਗਨ ਸਕੀਮਾਂ ਕਹਿੰਦੇ ਸੀ ਗਰੀਬਾਂ ਦੇ ਬੱਚਿਆਂ ਨੂੰ, ਉਹ ਇਕਵੰਜਾ ਹਜ਼ਾਰ ਸ਼ਗਨ ਸਕੀਮ ਗਰੀਬ ਦੋ ਸਾਲ ਉਡੀਕਦਾ ਰਹਿੰਦਾ ਕੁੜੀ ਦੇ ਵਿਆਹ ਤੋਂ ਮਗਰੋਂ ਬਾਅਦ, ਤੇ ਉਹ ਤੁਹਾਡੇ ਲੀਡਰ ਨੂੰ ਕਿਸੇ ਨੂੰ ਫੜਨਾ ਪੈਂਦਾ, ਫਿਰ ਕਿਤੇ ਜਾ ਕੇ ਉਹ ਇਕਵੰਜਾ ਹਜ਼ਾਰ ਸ਼ਗਨ ਸਕੀਮ ਮਿਲਦੀ ਸੀ। ਜੇਕਰ ਤੁਹਾਡੇ ਧੀਆਂ ਪੁੱਤਾਂ ਦੇ ਵਿਆਹ ਤੁਸੀਂ ਆਪ ਕਰਦੇ ਆ, ਠੀਕ ਆ ਕਿ ਉਹ ਪੈਸਾ ਕਿਤੇ ਨਾ ਕਿਤੇ ਸਾਡਾ ਜਾ ਕੇ ਬਣਦਾ, ਪਰ ਫਿਰ ਸਾਡੇ ਧੀਆਂ ਪੁੱਤਾਂ ਦਾ ਵਿਆਹ ਕਿਉਂ ਅਸੀਂ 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 ਕਿਉਂ ਨਹੀਂ ਕਰਦੇ? ਕਿਉਂਕਿ ਤੁਸੀਂ ਰੁਜ਼ਗਾਰ ਨਹੀਂ ਦਿੰਦੇ। ਆਖੇ ਆਟਾ ਰਾਸ਼ਨ ਦਾਲ ਦਾ ਮੁੱਦਾ ਨਾ ਬਣਾ ਸੁਖਬੀਰ ਸਿਆਂ, ਪੰਜਾਬ ਬਚਾ। ਜੇ ਯਾਤਰਾ ਪੰਜਾਬ ਬਚਾਓ ਦੀ ਆ ਤੇ ਫਿਰ ਲੋਕਾਂ ਨੂੰ ਸਮਝਾ ਕਿ ਬੀਬੀਓ ਫ੍ਰੀ ਦੀਆਂ ਸਹੂਲਤਾਂ ਤੇ ਨਾ ਜਾਓ, ਜੇ ਭਾਵੇਂ ਅਕਾਲੀ ਦਲ ਨੂੰ ਵੋਟ ਪਾਓ ਭਾਵੇਂ ਨਾ ਪਾਓ ਜੇ, ਪਰ ਪੰਜਾਬ ਨੂੰ ਅੱਗੇ ਲੈ ਕੇ ਜਾਈਏ ਕਿ ਜਿਹੜਾ ਪੰਜਾਬ ਆ, ਪੰਜਾਬ ਦੇ ਵਿੱਚ ਸਿੱਖਿਆ ਦੀ ਬਹੁਤ ਜ਼ਰੂਰਤ ਆ, ਜਿਹੜੀ ਅਸੀਂ ਸਿੱਖਿਆ ਦੇ ਨਹੀਂ ਸਕੇ, ਇਸ ਗੱਲ ਤੇ ਅਸੀਂ ਸ਼ਰਮਿੰਦਾ। ਕਹਿ ਪੰਜਾਬ ਦੇ ਲੋਕਾਂ ਨੂੰ, ਕਹਿ ਪੰਜਾਬ ਦੇ ਲੋਕਾਂ ਨੂੰ ਕਿ ਅਸੀਂ ਰੁਜ਼ਗਾਰ ਨਹੀਂ ਦੇ ਸਕੇ, ਇੱਥੇ ਫੈਕਟਰੀਆਂ ਨਹੀਂ ਚਲਵਾ ਸਕੇ। ਤੇ ਜੇਕਰ ਫੈਕਟਰੀਆਂ ਹੁੰਦੀਆਂ, ਲੋਕਾਂ ਦੇ ਘਰ ਵੀਹ ਵੀਹ ਹਜ਼ਾਰ ਦਾ ਰੁਜ਼ਗਾਰ ਦਿੱਤਾ ਹੁੰਦਾ, ਤੇ ਉਹ ਬੀਬੀਓ ਤੁਹਾਡੇ ਬੱਚੇ ਬਾਹਰ ਨਹੀਂ ਜਾਣੇ ਸੀ। ਕਹਿ ਕਹਿ ਫਿਰ ਇਹ ਕਹਿ ਕਿ ਬੀਬੀ ਚਿੱਟਾ ਕੋਈ ਅਸੀਂ ਨਹੀਂ ਲੈ ਕੇ ਆਏ, ਕੋਈ ਅਸੀਂ ਵੇਚਦੇ ਨਹੀਂ, ਪਰ ਸਾਡੀ ਸਰਕਾਰ ਵੇਲੇ ਚੱਲਿਆ ਜਿਹੜਾ ਅੱਜ ਵੀ ਚੱਲਦਾ ਆ ਰਿਹਾ। ਮੈਂ ਕੋਈ ਇੱਥੇ ਭਗਵੰਤ ਮਾਨ ਦੇ ਢੋਲੇ ਨਹੀਂ ਗਾਉਂਦਾ, ਸਾਰਿਆਂ ਨਾਲੋਂ ਖਿਲਾਫ ਜ਼ਿਆਦੇ ਮੈਂ ਬੋਲਦਾ, ਪਰ ਜਿਹੜਾ ਸੱਚ ਆ ਤੇ ਕੱਚ ਆ ਮੈਂ ਹਮੇਸ਼ਾ ਸਿੱਟਦਾ ਰਹਿਣਾ ਅੱਗੇ। ਤੇ ਜਿਹੜਾ ਸੱਚ ਤੇ ਕੱਚ ਕਦੇ ਮੈਂ ਇਹ ਜਿਹੜਾ ਕਹਿ ਲੋ ਕੱਚ ਪਾਸੇ ਤੇ ਸੱਚ ਅਗਲੇ ਦੇ ਮੈਂ ਅੱਗੇ ਸਿੱਟਦਾ। ਹੁਣ ਇਹ ਸੱਚ ਨੂੰ ਹੱਥ ਪਾ ਲਾ ਕਿ ਬੀਬੀ, ਚਿੱਟਾ ਸਾਡੀ ਸਰਕਾਰ ਵੇਲੇ ਆਇਆ ਤੇ ਜਿਹੜਾ ਚਿੱਟਾ ਅਸੀਂ ਉਦੋਂ ਜੇਕਰ ਨੱਥਾਂ ਕਸੀਆਂ ਹੁੰਦੀਆਂ, ਜਿਵੇਂ ਬਲਦ ਦੀ ਐ ਕਰਕੇ ਕੱਸ ਦਿੰਨੇ ਆ, ਜਿਵੇਂ ਰੱਸਾ ਕੱਸ ਦਿੰਨੇ ਆ, ਜਿਵੇਂ ਉਵੇਂ ਅਸੀਂ ਜੰਜੀਰਾਂ ਕੱਸੀਆਂ ਹੁੰਦੀਆਂ ਤੇ ਅੱਜ ਤੁਹਾਡੇ ਬੱਚੇ ਮਰਨੇ ਨਹੀਂ ਸੀ। ਅਸੀਂ ਸ਼ਰਮਿੰਦਾ ਤੇ ਸਾਨੂੰ ਇਸ ਚੀਜ਼ ਤੇ ਮਾਫ ਕਰੋ। ਤੇ ਨਾਲ ਤੁਸੀਂ ਜੇਕਰ ਹੁਣ ਚਾਹੁੰਦੇ ਆ ਪੰਜਾਬ ਅੱਗੇ ਜਾਵੇ ਤਾਂ ਅਕਾਲੀ ਦਲ ਦਾ ਸਾਥ ਦਿਓ। ਇਹ ਗੱਲਾਂ ਕਰਦਾ ਉੱਥੇ ਨਾ ਕਿ ਹਜ਼ਾਰ ਰੁਪਿਆ ਆਇਆ ਕਿ ਨਹੀਂ ਆਇਆ, ਬਿੱਲ ਆਇਆ ਕਿ ਨਹੀਂ ਆਇਆ, ਪੰਜਾਬ ਐ ਬਚਣਾ। ਫਿਰ ਇਹ ਕਹਿ ਕਿ ਜਿਹੜਾ ਅੱਜ ਪੰਜਾਬ ਦੇ ਵਿੱਚ ਸੜਕਾਂ ਬਣੀਆਂ, ਅਸੀਂ ਇਹ ਤਾਂ ਕਹਿ ਦਿੰਨੇ ਆ ਕਿ ਸੜਕਾਂ ਮੈਂ ਬਣਾਈਆਂ, ਪਰ ਬੀਬੀ ਤੁਹਾਡੇ ਜਦੋਂ ਸਾਧਨ ਲੰਘਦੇ ਆ, ਟੂਲ ਟੈਕਸ ਦੇ ਕੇ ਲੰਘਦੇ ਆ ਤੁਸੀਂ, ਤੇ ਸੜਕਾਂ ਦਾ ਤੁਹਾਡੇ ਪੈਸੇ ਦੀਆਂ ਅਸੀਂ ਹੂਟਰ ਮਾਰ ਕੇ ਫ੍ਰੀ ਲੰਘਦੇ ਆ। ਚਾਹੇ ਮੇਰੇ ਨਾਲ ਸੌ ਗੱਡੀ ਹੋਵੇ, ਚਾਹੇ ਦਸ ਹੋਣ, ਚਾਹੇ ਪੰਜਾਹ ਹੋਣ। ਮੈਂ ਸੁਖਬੀਰ ਸਾਹਿਬ ਜਦੋਂ ਮੇਰੀਆਂ ਗੱਡੀਆਂ ਦਾ ਹੂਟਰ ਚੱਲਦਾ, ਉਦੋਂ ਨਾਲ ਦੀ ਨਾਲ ਆ ਐਂ ਕਰਕੇ ਜਿਹੜੇ ਵਾਂਝ ਜੇ ਸਿੱਟਦੇ ਆ ਟੂਲ ਟੈਕਸ ਵਾਲੇ ਪਾਸੇ ਕਰ ਦਿੰਦੇ ਆ। ਤੇ ਬੀਬੀ ਉਹ ਸੜਕਾਂ ਤੁਹਾਡੇ ਪੈਸੇ ਦੀਆਂ ਬਣੀਆਂ। ਕਹੇ ਉਹਨਾਂ ਨੂੰ ਸੁਖਬੀਰ ਸਿਆਂ, ਤੇਰੇ ਤੇਰੇ ਕੋਲ ਹੈਗੀ ਰੂਬੀ ਕੌਣ, ਕਿਹੜੀ ਰੂਬੀ ਕੌਣ ਹੀ ਵੱਜਦੀ ਨਾ ਉਹ ਰੂਬੀ ਕੌਣ ਕਹਿੰਦੇ ਉਹਦੀ ਡਿਫੈਂਡਰ, ਹੋਰ ਕਿਹੜੀ ਲੈਂਡ ਕਰੂਜ਼ਰ ਗੱਡੀਆਂ ਇਹੋ ਜਿਹੀਆਂ ਤਗੜੀਆਂ ਤੁਹਾਡੇ ਕੋਲ ਆ।
ਹੂੰ ਹੂੰ ਡਿਫੈਂਡਰ ਹੋਰ ਲੈਂਡ ਕਰੂਜ਼ਰ।
ਤੇ ਇਹ ਜਿਹੜੀਆਂ ਕਹਿੰਦਾ ਦਸ ਗੱਡੀਆਂ ਤੇਰੇ ਨਾਲ ਚੱਲਦੀਆਂ ਹੋਣਗੀਆਂ, ਇਹ ਪੰਜ ਤੋਂ ਸੱਤ ਤੇ ਦਸ ਦੇ ਵਿੱਚ ਵਿੱਚ ਐਵਰੇਜ ਦੇਣ ਵਾਲੀਆਂ। ਤੂੰ ਆ ਪੰਜਾਬ ਦੀ ਜਿਹੜੀ ਪੰਜਾਬ ਬਚਾਓ ਯਾਤਰਾ ਤੇ ਚਾਲੀ ਪੰਤਾਲੀ ਕਰੋੜ ਰੁਪਈਆ ਖਰਚਣਾ, ਤੇ ਜੇਕਰ ਇਹੀ ਚਾਲੀ ਪੰਤਾਲੀ ਕਰੋੜ ਰੁਪਈਆ ਤੂੰ ਪੰਜਾਬ ਦੇ ਵਿੱਚ ਆ ਹਲਕਾ ਜਲਾਲਾਬਾਦ ਦੇ ਵਿੱਚ ਆ ਲੋਕ ਸਭਾ ਫਿਰੋਜ਼ਪੁਰ ਪੈਂਦਾ ਤੈਨੂੰ, ਹੁਣ ਤੂੰ ਇੱਥੇ ਆ ਕੇ ਸਾਨੂੰ ਮੂੰਹ ਵਿਖਾ ਰਿਹਾ। ਤੂੰ ਇੱਥੇ ਫੈਕਟਰੀਆਂ ਖੋਲ ਕੇ ਦੇ, ਆ ਇੱਕ ਹਲਕੇ 'ਚ ਦੋ ਦੋ ਫੈਕਟਰੀਆਂ ਖਲਵਾ ਦੇ, ਆ ਹੱਥ ਪੱਲਾ ਜੋੜ ਕੇ, ਤੇ ਆ ਇੱਥੇ ਲੋਕਾਂ ਨੂੰ ਰੋਜ਼ਗਾਰ ਤਾਂ ਮਿਲੇ। ਹੁਣ ਗੱਲਾਂ ਕਰਦਾ ਚਾਲੀ ਪੰਤਾਲੀ ਕਰੋੜ ਰੁਪਈਏ ਦੇ ਨਾਲ ਜਿਹੜੇ ਗਰੀਬ ਲੋਕ ਆ, ਚਾਹੇ ਉਹ ਐਸਸੀ ਆ, ਬੀਸੀ ਆ, ਜਰਨਲ ਆ, ਉਹਨਾਂ ਦੀਆਂ ਆਈਪੀਐਸਾਂ ਦੀਆਂ ਤਿਆਰੀਆਂ ਕਰਵਾ ਦੇ ਤਾਂ ਕਿ ਪਤਾ ਲੱਗ ਜੇ ਕਿ ਵਾਕਈ ਪੰਜਾਬ ਨੂੰ ਬਚਾਉਂਗੇ। ਪੰਜਾਬ ਨੂੰ ਬਚਾ ਸਕਦੇ ਆ ਜੱਜ, ਪੰਜਾਬ ਨੂੰ ਬਚਾ ਸਕਦੇ ਵਕੀਲ, ਪੰਜਾਬ ਨੂੰ ਬਚਾਉਣਗੇ ਆਈਪੀਐਸ, ਪੰਜਾਬ ਨੂੰ ਬਚਾਉਣਗੇ ਤਗੜੇ ਅਫਸਰ, ਪੰਜਾਬ ਨੂੰ ਬਚਾਉਣਗੇ ਕੌਣ? ਮਾਸਟਰ। ਪੰਜਾਬ ਨੂੰ ਕੌਣ ਬਚਾਉਣਗੇ? ਡਾਕਟਰ। ਪੰਜਾਬ ਨੂੰ ਕੌਣ ਬਚਾਉਣਗੇ ਦੱਸ? ਚੰਗੀ ਸਿੱਖਿਆ। ਤੇ ਇਹ ਜੇਕਰ ਸੱਤੇ ਚੀਜ਼ਾਂ ਤੁਸੀਂ ਪੂਰੀਆਂ ਕੀਤੀਆਂ ਦੱਸ ਦੋ। ਜਦੋਂ ਤੁਹਾਨੂੰ ਕਰੋਨਾ ਵਾਇਰਸ ਦੇ ਵਿੱਚ ਤੁਸੀਂ ਜਿਹੜਾ ਕਹਿ ਲੋ ਪੋਜ਼ਿਟਿਵ ਆਏ ਆ ਤੇ ਤੇਰਾ ਦਿੱਲੀ ਇਲਾਜ ਹੋਇਆ। ਸ਼ਰਮ ਤਾਂ ਸਾਨੂੰ ਉਹਦੇ ਆ ਗਈ ਸੀ, ਤੈਨੂੰ ਤਾਂ ਭਾਵੇਂ ਨਹੀਂ ਆਈ ਸੀ ਕਿ ਦਸ ਸਾਲ ਸਰਕਾਰ ਰਹੀ ਹੋਵੇ, ਪੰਜ ਵਾਰ ਮੁੱਖ ਮੰਤਰੀ ਰਹੇ ਹੋਣ ਤੇ ਇੱਕ ਹਸਪੀਟਲ ਆਪਦੇ ਮੰਤਰੀਆਂ ਵਾਸਤੇ ਨਾ ਬਣਾ ਸਕੇ ਹੋਣ, ਤੇ ਇਹ ਸਾਡੇ ਵਾਸਤੇ ਇਹਨਾਂ ਨੇ ਕੀ ਬਣਾਤਾ? ਇਹ ਭਾਈ ਸਾਹਿਬ ਠੀਕ ਆ, ਤੁਸੀਂ ਸਾਡੀ ਖੇਤਰੀ ਪਾਰਟੀ ਆ, ਨਾਲ ਅਕਾਲੀ ਦਲ ਦੇ ਲੀਡਰ ਇਹ ਵੀ ਸੁਣ ਲੈਣ, ਮੈਂ ਇਹ ਵੀ ਕਹਿ ਰਿਹਾ ਕਿ ਇਹ ਸਾਡੀ ਖੇਤਰੀ ਪਾਰਟੀ ਆ, ਸਾਨੂੰ ਇਹੀ ਹੀ ਬਚਾ ਸਕਦੀ ਆ, ਪਰ ਸਾਨੂੰ ਨਹੀਂ ਬਚਾ ਸਕਦੀ। ਕਾਰਨ ਕਿਉਂਕਿ ਜਦੋਂ ਇਹ ਬਣ ਜਾਂਦੇ ਆ, ਇਹਨਾਂ ਦੇ ਪਿੰਡਾਂ ਦੇ ਵਿੱਚ ਲੀਡਰ ਆ ਜਿਹੜੇ ਉਹ ਲੋਕਾਂ ਨੂੰ ਤੰਗ ਪਰੇਸ਼ਾਨ ਕਰਨ ਲੱਗ ਜਾਂਦੇ ਆ, ਉਦੋਂ ਉਦੋਂ ਉਹਨਾਂ ਦੀ ਚੱਲਦੀ ਆ। ਇਸ ਕਰਕੇ ਸੁਖਬੀਰ ਸਿਆਂ, ਪੰਜਾਬ ਬਚਾਓ ਯਾਤਰਾ, ਪੰਜਾਬ ਐ ਨਹੀਂ ਬਚਣਾ। ਤੈਨੂੰ ਇੱਕ ਬੀਬੀ ਦੱਸ ਰਹੀ ਸੀ ਕਿ ਮੇਰਾ ਮੁੰਡਾ ਚੰਡੀਗੜ੍ਹ ਦਾਖਲ ਰਿਹਾ ਤੇ ਇਹ ਝਾੜੂ ਵਾਲੇ ਦੇ ਬੰਦਿਆਂ ਨੇ ਮੇਰਾ ਕਮਰਾ ਆਇਆ ਸੀ ਸੱਤ ਫੁੱਟ ਤੇ ਰਕਵਾਤਾ। ਤੇਰਾ ਹੱਕ ਬਣਦਾ ਸੀ ਕਿ ਦਸ ਬੀਬੀ, ਮੈਂ ਜ਼ਿਲ੍ਹੇ ਮੁਕਤਸਰ ਜ਼ਿਲ੍ਹੇ ਦੇ ਡੀਸੀ ਨੂੰ ਫੋਨ ਕਰਦਾ ਕਿ ਤੇਰਾ ਕਮਰਾ ਰੁਕਿਆ ਤੇ ਰੁਕਿਆ ਕਮ ਕਿਵੇਂ ਆ? ਮੁਕਤਸਰ ਜ਼ਿਲ੍ਹਾ ਜਿਹੜਾ ਉਹ ਵੀ ਤੇਰੇ ਵਿੱਚ ਹੀ ਆਉਂਦਾ ਤੇ ਉਹ ਉੱਥੋਂ ਦਾ ਡੀਸੀ ਵੀ ਤੇਰਾ ਆਖਾ ਮੰਨੂਗਾ, ਕਿਉਂਕਿ ਮੁਕਤਸਰ ਲੋਕ ਸਭਾ ਜਿਹੜਾ ਉਹ ਭਾਈ ਸਾਹਿਬ ਫਿਰੋਜ਼ਪੁਰ ਚ ਆਉਂਦਾ। ਯਾਦ ਰੱਖ, ਤੇਰੇ ਕੰਮ ਸਾਨੂੰ ਗਿਣਾਉਣੇ ਪੈਂਦੇ ਆ। ਕਿਉਂ ਲੋਕਾਂ ਦੇ ਅੱਗੇ ਹੁਣ ਸਿਰਫ ਤੇ ਸਿਰਫ ਤੁਸੀਂ ਸੀਟਾਂ ਲੈਣ ਵਾਸਤੇ, ਦੋ ਸੀਟਾਂ ਬਚਾਉਣ ਵਾਸਤੇ ਦੋ ਸੀਟਾਂ ਬਚਾਓ ਯਾਤਰਾ ਕੱਢੀ ਜਾਂਦੇ ਆ। ਸੁਖਬੀਰ ਸਿਆਂ, ਜਾਂ ਜਿਹੜੇ ਹਲਕਿਆਂ ਜਿਹੜੇ ਲੋਕ ਸਭਾ ਤੋਂ ਟਿਕਟਾਂ ਲੜਨੀਆਂ, ਉਹ ਲੋਕ ਸਭਾ ਤੇ ਉਹਨਾਂ ਤੇ ਲੋਕਾਂ ਦੇ ਤੁਸੀਂ ਕਾਰੋਬਾਰ ਸਵਾਰ ਦੇ, ਤੈਨੂੰ ਵੋਟ ਮੰਗਣ ਦੀ ਲੋੜ ਨਹੀਂ ਪੈਣੀ, ਨੰਗੇ ਪੈਰੀ ਲੋਕ ਤੇਰੇ ਮਗਰ ਤੁਰਨਗੇ। ਹੁਣ ਲੋਕਾਂ ਤੋਂ ਕੀ ਭਾਲਦਾ? ਲੋਕਾਂ ਦੇ ਪੁੱਤ ਇੱਥੇ ਨਹੀਂ ਬਚੇ, ਲੋਕਾਂ ਦੇ ਪੁੱਤ ਨਸ਼ੇ 'ਚ ਤਬਾਹ ਹੋ ਗਏ, ਲੋਕਾਂ ਦੇ ਪੁੱਤ ਆ ਜਿਹੜੇ ਉਹ ਇੱਥੋਂ ਬਾਹਰ ਜਾਂਦੇ ਰਹੇ, ਲੋਕਾਂ ਦੇ ਜਿਹੜੇ ਬੱਚੇ ਆ ਉਹ ਤੁਹਾਡੇ ਬੀਜੇ ਕੰਡੇ ਅੱਜ ਜਿਹੜੇ ਕਹਿ ਲਓ ਲੋਕ ਸਾਡੇ ਭਖੜਾ ਜਿਹੜਾ ਸਿੱਟਿਆ ਸਾਡੇ ਅੱਜ ਪੈਰਾਂ 'ਚ ਵੱਜਦਾ ਫਿਰਦਾ। ਤੂੰ ਬੰਗਲਿਆਂ ਵਾਲਾ ਹੋ ਗਿਆ। ਸੁਣਿਆ ਸੀ, ਵੇਖਿਆ ਵੀ, ਇਤਿਹਾਸਾਂ 'ਚ ਵੀ ਲਿਖਿਆ, ਕਿਤਾਬਾਂ 'ਚ ਵੀ ਵੇਖਿਆ, ਤੇ ਉਹ ਕੀ ਕਿਹਾ ਕਿ ਜਿਹੜੇ ਦੇਸ਼ ਦੀ ਖਾਤਰ ਲੜਾਈ ਲੜਦੇ ਰਹੇ ਉਹਨਾਂ ਨੂੰ ਜੇਲ੍ਹਾਂ ਹੋਈਆਂ, ਜਿਹੜੇ ਦੇਸ਼ ਦੀ ਖਾਤਰ ਲੜਾਈਆਂ ਲੜੀਆਂ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ, ਪਰਿਵਾਰ ਤੱਕ ਉਹਨਾਂ ਨੇ ਕੁਰਬਾਨ ਹੋਏ ਆ, ਔਰ ਜਿਨ੍ਹਾਂ ਨੇ ਲੜਾਈਆਂ ਲੜੀਆਂ ਉਹ ਆਪ ਉਹਨਾਂ ਨੇ ਰੱਸੇ ਚੁੰਮੇ ਆ। ਪਰ ਲੜਾਈਆਂ ਤੁਸੀਂ ਵੀ ਲੜੀਆਂ, ਤੁਹਾਡੇ ਮਹਿਲ ਬੰਗਲੇ ਉਸਾਰੇ ਗਏ, ਤੁਹਾਡੇ ਤਿੰਨ ਤਿੰਨ ਘਰ ਹੋ ਗਏ, ਗੱਡੀਆਂ ਤਗੜੀਆਂ ਹੋਈਆਂ, ਪਰ ਜਿਨ੍ਹਾਂ ਦੀ ਖਾਤਰ ਤੁਸੀਂ ਲੜਾਈਆਂ ਲੜੀਆਂ ਉਹ ਮਰੂਤੀਆਂ ਕਾਰਾਂ ਵਾਲੇ ਵੀ ਨਹੀਂ ਹੋਏ। ਤੇ ਸੁਖਬੀਰ ਸਿਆਂ, ਪੰਜਾਬ ਬਚਾਓ ਯਾਤਰਾ ਦੇ ਵਿੱਚ ਅਸੀਂ ਤੇਰੇ ਨਾਲ ਤੁਰਾਂਗੇ, ਪਰ ਪਹਿਲਾਂ ਪੰਜਾਬ ਬਚਾਉਣਾ ਕਿਵੇਂ ਆ ਇਹ ਡਿਸਾਈਡ ਕਰ। ਇਹ ਭਗਵੰਤ ਮਾਨ ਦੀ ਬੁਰਾਈ ਕਰਕੇ, ਕਾਂਗਰਸ ਦੀ ਬੁਰਾਈ ਕਰਕੇ ਜਾਂ ਕੱਲ ਨੂੰ ਉਹ ਤੇਰੀ ਬੁਰਾਈ ਕਰਕੇ ਪੰਜਾਬ ਨਹੀਂ ਬਚਾ ਸਕਦੇ। ਪੰਜਾਬ ਨੂੰ ਬਚਾਉਣਾ ਤਾਂ ਪਹਿਲਾਂ ਲੀਡ ਕਰ, ਲੀਡਰ ਬਣਨਾ ਤਾਂ ਲੀਡ ਕਰ ਸਾਨੂੰ ਕਿਵੇਂ ਬਚਣਾ, ਨਾ ਕਿ ਹਜ਼ਾਰ ਰੁਪਈਆ। ਹਜ਼ਾਰ ਰੁਪਈਏ ਨਾਲ ਪੰਜਾਬ ਤੇ ਕਰਜ਼ਾ ਚੜ੍ਹਨਾ ਤੇ ਉਹ ਕਰਜ਼ਾ ਚੜੂਗਾ ਸਾਡੇ ਤੇ, ਉਹ ਸਾਨੂੰ ਭਰਨਾ ਪੈਣਾ। ਅੱਗੇ ਜਿਹੜਾ ਢਾਈ ਤਿੰਨ ਲੱਖ ਕਰੋੜ ਦਾ ਕਰਜ਼ਾ ਕਰਕੇ ਗਏ ਆ, ਹੁਣ ਕਿਹੜਾ ਤੁਸੀਂ ਭਰੀ ਜਾਂਦੇ ਆ? ਤੁਸੀਂ ਤਾਂ ਸਾਡੀਆਂ ਪੈਨਸ਼ਨਾਂ ਤਨਖਾਹਾਂ ਨਾਲ ਚੱਲਦੇ ਆ। ਹੱਕ ਦੀ ਕਮਾਈ ਨਾਲ ਪੈਂਦਾ ਨਹੀਂ ਸਕੂਟਰਾਂ 'ਚ ਤੇਲ ਸੱਜਣਾ। ਇਹ ਗੱਲ ਸੁਣੋ ਮੇਰੀ, ਜਿੰਨਾ ਤੁਹਾਡਾ ਤੇਲ ਦਾ ਖਰਚਾ ਨਾ, ਓਨਾ ਸਾਡੀ ਸਾਰੀ ਉਮਰ ਦੀ ਰੋਟੀ ਹੁੰਦੀ ਆ। ਕਿਉਂ ਨਹੀਂ ਗੱਲਾਂ ਸੁਣਦੇ? ਜਿਹੋ ਜੇ ਸਾਡੇ ਗਰੀਬ ਕੋਈ ਕਮਰੇ ਬਣਾਉਂਦੇ ਆ, ਉਹੋ ਜੇ ਕਮਰੇ ਤਾਂ ਤੁਹਾਡੇ ਪਸ਼ੂਆਂ ਵਾਸਤੇ ਨਹੀਂ ਹੁੰਦੇ। ਤੇ ਸਾਨੂੰ ਬਚਾਓ ਯਾਰ, ਪੰਜਾਬ ਸਿਰਫ ਪੰਜਾਬ ਬਚੂਗਾ ਕਿਵੇਂ? ਲਾਰੇ ਲਾ ਕੇ ਪੰਜਾਬ ਨਹੀਂ ਬਚਣਾ, ਝੂਠੀਆਂ ਗੱਲਾਂ ਕਰਕੇ ਪੰਜਾਬ ਨਹੀਂ ਬਚਣਾ। ਪੰਜਾਬ ਬਚੂਗਾ ਸਿਹਤ, ਸਿੱਖਿਆ, ਰੁਜ਼ਗਾਰ ਦੇ ਨਾਲ। ਸੁਖਬੀਰ ਸਿਆਂ, ਮੈਂ ਤੇਰਾ ਕੋਈ ਵਿਰੋਧੀ ਨਹੀਂਗਾ। ਜਿਸ ਦਿਨ ਜਲਾਲਾਬਾਦ ਹਲਕਾ ਤੋਂ ਦੋ ਹਜ਼ਾਰ ਬਾਈ ਦੇ ਵਿੱਚ ਤੇਰੇ ਕੰਮਾਂ ਦੇ ਖਿਲਾਫ ਮੈਂ ਐਮਐਲਏ ਦੀ ਚੋਣ ਲੜਿਆ, ਤੇਰੇ ਖਿਲਾਫ ਨਹੀਂ, ਤੇਰੀ ਕੰਮਾਂ ਦੇ ਖਿਲਾਫ, ਤੇਰੀ ਸੋਚ ਦੇ ਖਿਲਾਫ ਲੜਿਆ ਕਿ ਹਰ ਪਿੰਡ ਵਿੱਚ ਸਕੂਲ, ਡਾਕਟਰਾਂ ਦੀ, ਮਾਸਟਰਾਂ ਦੀ ਜ਼ਰੂਰਤ ਆ, ਤੁਸੀਂ ਟੀਚਰ ਪੂਰੇ ਕਰੋ। ਅੱਜ ਜੇਕਰ ਚਾਲੀ ਪੰਤਾਲੀ ਕਰੋੜ ਰੁਪਈਆ ਜੇ ਜਿਹੜਾ ਤੂੰ ਅੱਜ ਪੰਜਾਬ ਬਚਾਓ ਯਾਤਰਾ ਤੇ ਲਾਉਣਾ ਫਿਰਦਾ, ਤੇ ਭਗਵੰਤ ਮਾਨ ਚ ਕਸੂਰ ਬਾਅਦ ਚ ਕੱਢ ਲਈਂ। ਜਿਹੜੇ ਵਿਚਾਰੇ ਆ ਇੱਥੇ ਜਿਹੜੇ ਸਕੂਲਾਂ 'ਚ ਟੀਚਰ ਹੈ ਨਹੀਂਗੇ, ਉੱਥੇ ਟੀਚਰ ਪਾ ਦੇ ਪ੍ਰਾਈਵੇਟ, ਕੋਈ ਅੱਠ ਅੱਠ ਦਸ ਦਸ ਹਜ਼ਾਰ ਦੇ ਵਿੱਚ ਰਖਾ ਦੇ, ਨਾਲੇ ਚੰਗੀ ਸਿੱਖਿਆ ਮਿਲ ਜੂਗੀ। ਜਦੋਂ ਪ੍ਰਾਈਵੇਟ ਸਕੂਲਾਂ ਦੇ ਵਿੱਚ ਆ ਪੰਜ ਪੰਜ ਸੱਤ ਸੱਤ ਹਜ਼ਾਰ ਤੇ ਨੌਕਰੀਆਂ ਕਰੀ ਜਾਂਦੇ ਆ, ਤੇ ਫਿਰ ਉਹ ਸਰਕਾਰੀਆਂ 'ਚ ਵੀ ਕਰ ਲੈਣਗੇ। ਪੰਜਾਬ ਨਹੀਂ ਬਚਾ ਰਹੇ ਤੁਸੀਂ, ਸਿਰਫ ਕੁਰਸੀਆਂ ਬਚਾ ਰਹੇ ਆ। ਜਿਸ ਦਿਨ ਪੰਜਾਬ ਬਚਾਉਣਾ ਹੋਇਆ ਤੁਸੀਂ, ਉਸ ਦਿਨ ਤੁਹਾਡੇ ਕੋਲ ਕੱਖ ਨਹੀਂ ਰਹਿਣਾ ਤੇ ਤੁਸੀਂ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਵੋਗੇ। ਚੜੀ ਜਿਨ੍ਹਾਂ ਦੀਆਂ ਉਂਗਲਾਂ ਤੇ ਫਿਰਦੀ ਨਹੀਂ, ਉਹ ਤੈਨੂੰ ਉਜਾੜ ਦੇਣਗੇ। ਹਜ਼ਾਰ ਰੁਪਈਆ ਮੁੱਦਾ ਨਹੀਂ, ਪੰਜਾਬ ਬਚਾਓ ਮੁੱਦਾ, ਇਹ ਯਾਦ ਰੱਖ ਲਓ। ਆਟਾ, ਰਾਸ਼ਨ, ਦਾਲ ਮੁੱਦਾ ਨਹੀਂ, ਰੁਜ਼ਗਾਰ ਦਿਓ ਮੁੱਦਾ। ਇਹ ਲੋਕਾਂ ਦੇ ਕਮਰੇ ਪਵਾਓ ਮੁੱਦਾ ਨਹੀਂ, ਲੋਕਾਂ ਨੂੰ ਲੋਨ ਦਿਓ। ਜਿਹੜੇ ਗਰੀਬਾਂ ਨੂੰ ਤੂੰ ਖੜਾਈ ਖੜਾ ਤੇਰੀ ਪੱਚੀ ਸਾਲ, ਜਿਹੜਾ ਤੂੰ ਕਹਿ ਲਾ ਤੁਸੀਂ ਪੱਚੀ ਸਾਲ ਰਾਜ ਹੀ ਕੀਤਾ ਕਵਾਂਗੇ, ਪੱਚੀ ਸਾਲਾਂ ਦੇ ਵਿੱਚ ਤੂੰ ਗਰੀਬਾਂ ਦੀਆਂ ਜੇਕਰ ਉਹਨਾਂ ਦੇ ਮਕਾਨਾਂ ਦੀਆਂ ਰਜਿਸਟਰੀਆਂ ਕਰਾ ਦਿੰਦਾ ਨਾ, ਤੇ ਉਹਨਾਂ ਨੂੰ ਲੋਨ ਮਿਲ ਜਾਂਦਾ। ਬੈਂਕਾਂ 'ਚ ਨਹੀਂ ਵੜਨ ਦਿੰਦੇ ਗਰੀਬਾਂ ਨੂੰ, ਉਹਨਾਂ ਦੀ ਪੌੜੀ ਤੇ ਨਹੀਂ ਖੜਨ ਦਿੰਦੇ ਬੈਂਕਾਂ ਦੇ ਵਿੱਚ। ਕਿਹੜੀਆਂ ਗੱਲਾਂ ਕਰਦਾ ਸੁਖਬੀਰ ਸਿਆਂ? ਪੰਜਾਬ ਬਚਾ, ਪੰਜਾਬ ਬਚਾਓ ਯਾਤਰਾ ਦਾ ਫਾਇਦਾ ਤਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀਆਂ ਗੱਲਾਂ ਨੂੰ ਦਿਲ ਤੇ ਲਾ ਲਈਂ, ਦਿਮਾਗ ਤੇ ਲਾ ਲਈਂ, ਪਰ ਗੁੱਸੇ ਤੇ ਨਾ ਲਾਵੀਂ। ਯਾਦ ਰੱਖ, ਇਹ ਕੰਮ ਦੀਆਂ ਗੱਲਾਂ।